ਬਾਈ ਦੇਖੋ, ਸੰਗਤ ਲੰਗਰ ਲੈਣ ਵਾਸਤੇ ਖੜੀ ਆ ਸਾਰੀ, ਭਰਾ ਸਾਡੇ। ਹੋਰ ਠੀਕ ਆ? ਘਰ ਕੋ ਠੀਕ ਨੇ? ਅੱਛਾ।
ਬਸ।
ਰੋਕ ਲਾ ਬਾਈ, ਰੋਕ ਲਾ ਬਾਈ। ਮੀਂਹ ਬਹੁਤ ਜ਼ਿਆਦੇ ਆ, ਦੇਖੋ ਤੁਸੀਂ ਕਿੰਨੇ ਮਾੜੇ ਹਾਲਾਤ ਹੋ ਚੁੱਕੇ ਆ ਜੀ। ਹਾਂ, ਮਿਲੋ ਬਾਈ, ਮਿਲੋ, ਡੰਗਰਾਂ ਵਾਸਤੇ ਵੀ ਹੈਗਾ, ਲੈ ਕੇ ਆਇਆਂਗੇ। ਪਹਿਲਾਂ ਰੋਟੀ ਲੈ ਲਓ, ਫਿਰ ਡੰਗਰਾਂ ਨੂੰ ਲੈ ਲਿਓ। ਹੈਂ ਬਾਈ, ਆਹ ਦੇ ਲੈ ਕੇ ਆਇਆ ਹਰਾ ਚਾਰਾ, ਡੰਗਰਾਂ ਵਾਸਤੇ ਵੀ ਦੇ ਕੇ ਜਾਵਾਂਗੇ। ਘਰ ਕੋ ਠੀਕ ਆ? ਘਰ ਠੀਕ ਆ? ਘਰ ਕੰਧ ਕੁੰਧ ਤਾਂ ਨਹੀਂ ਹਿੱਲੀ ਕੋਈ?
ਓਏ, ਉਹ ਨਹੀਂ ਜੀਤੂ ਪੰਡਤ?
ਹਾਂ ਬਾਈ।
ਉਹਦਾ ਘਰ ਡਿੱਗਿਆ ਬਾਬੂ।
ਆ ਮੈਨੂੰ ਉਹ ਵੀ ਕਹਿੰਦਾ ਸੀ ਮਲਕੀਤ।
ਹਾਂ, ਉਹਦਾ ਸਮਾਨ ਸਰਪੰਚ ਕਰਾ ਕੇ ਆਇਆ ਇੱਥੇ। ਨਿਊਟਰੀ ਸੈਂਟਰ 'ਚ
ਬਾਈ ਦੇਖੋ ਯਾਰ, ਬਹੁਤ ਮਾੜੇ ਹਾਲਾਤ ਹੋ ਗਏ ਨੇ। ਪਰਮਾਤਮਾ ਨੇ ਪਤਾ ਨਹੀਂ ਕੀ ਕਰਨਾ ਬਾਈ। 88 ਤੋਂ ਵੀ ਭੈੜੇ ਹਾਲਾਤ ਹੋ ਗਏ ਆ। 88 ਚ ਵੀ ਨਹੀਂ ਕਹਿੰਦੇ ਇੰਨਾ ਮੀਂਹ ਤਾਂ ਆਇਆ ਸੀ, ਜਿਹੜੇ ਹਾਲਾਤ ਹੁਣ ਹੋ ਚੁੱਕੇ ਹੈਗੇ। ਇਧਰ ਲੰਗਰ ਸੇਵਾ ਨਾਲ ਡੰਗਰ ਪਸ਼ੂਆਂ ਦੇ ਲਈ ਹਰਾ ਚਾਰਾ।
ਪੀਣ ਵਾਲਾ ਪਾਣੀ ਬਾਈ, ਜਿਹਨੇ ਲੈਣਾ ਲੈ ਲਓ। ਬਈ ਪਾਣੀ ਹੁਣ ਬਣਾ ਲਿਓ, ਫੇਰ ਦੁਬਾਰਾ ਨਹੀਂ ਹੋਊਗਾ, ਫਿਰ ਸ਼ਾਮ ਨੂੰ ਦੇਖਾਂਗੇ।
ਉਹ ਬੰਦੇ ਪੁੱਛ ਲਿਆ ਕਰੋ ਜਾਂ ਡਬਲ ਕਰ ਲਿਆ ਕਰੋ।
ਹਾਂ, ਨਾ ਇਹਦਾ ਉਹ ਲਈ ਜਾਂਦੇ ਆਪੇ ਹੀ।
ਹਾਂ, ਨਾ ਤਾਂ ਡਬਲ ਕਰ ਦਿਆ ਕਰੋ, ਬੰਦੇ ਪੁੱਛ ਕੇ।